ਸੈਮੀ ਫਾਈਨਲ ਦੀ ਬ੍ਰੇਕ ਹੋ ਗਈ ਜੀ ਆਪਣੀ। ਆਪਾਂ ਬੋਲਿੰਗ ਕਰਾ ਕੇ ਆ ਚੁੱਕੇ ਹਾਂ। ਦੋ ਸੌ ਤਰੇਹਠ ਦਾ ਟਾਰਗੇਟ ਆ, ਤਰੇਹਠ ਚਾਉਣ ਦਾ। ਤੇ ਪਿੱਛੇ ਆਏ ਸੀ ਥੋੜਾ ਜਿਹਾ, ਕੀ ਤੋੜਨਾ ਸੀ, ਧਨੀਆ, ਪੁਦੀਨਾ, ਵਟਐਵਰ।
ਪੁਦੀਨਾ ਜੀ।
ਤੇ ਆਹ ਟਮਾਟਰ ਆਏ ਆਪਣੇ ਆਪ ਹੀ ਉੱਗਿਆ ਹੋਇਆ। ਇਹ ਵਿਚਾਰਾ ਹੀ ਖਿੰਡਿਆ ਰਹਿੰਦਾ, ਪਰ ਇਹਨੂੰ ਚਾਹੀਦਾ ਉੱਤੋਂ ਬੰਨਣ ਨੂੰ ਕੁਛ। ਇਧਰਲੀ ਸਾਈਡ ਤੇ ਬਹੁਤ ਟਮਾਟਰ। ਅੱਛਾ, ਇਹ ਕੀ ਨਿਕਲ ਗਿਆ?
ਇੱਧਰ ਟੁੱਟ ਇੱਧਰ ਟੁੱਟਿਆ ਪਿਆ।
ਇਹ ਟੁੱਟਿਆ ਹੀ ਪਿਆ ਫਿਰ।
ਇਹ ਲੈ ਚੱਲਦੇ ਆ ਫਿਰ।
ਇਹ ਤੋੜ ਗਿਆ ਸਾਰੇ ਜਿਹੜੇ ਹੈਗੇ ਨੇ ਬੰਚ ਆਫ ਟਮਾਟਰ। ਇਹ ਅਸਲ 'ਚ ਉਰੇ ਡੈਡੀ ਨੇ ਇੰਨੀਆਂ ਜ਼ਿਆਦਾ ਮੂਲੀਆਂ ਬੀਜਤੀਆਂ ਸੀਗੀਆਂ, ਜੇ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੋਇਆ ਵਾ, ਤਾਂ ਕਰਕੇ ਇਹਨੂੰ ਜਗ੍ਹਾ ਨਹੀਂ ਸੀ। ਇਹਦਾ ਚਲ ਟਾਹਣੀ ਟੁੱਟ ਗਈ ਇਹਦੀ ਤਾਂ।
ਤੇ ਮੈਂ ਫੇਸਬੁੱਕ ਤੇ ਕੋਈ ਪੜ੍ਹਿਆ ਸੀਗਾ, ਉਹ ਜਿਵੇਂ ਟਿਪਸ ਜੇ ਪਾਏ ਹੁੰਦੇ ਆ, ਉਹ 'ਤੇ ਲਿਖਿਆ ਸੀਗਾ ਕਿ ਇਹਨਾਂ ਨੂੰ ਟਮਾਟਰ ਨੂੰ ਪੇਪਰ 'ਚ ਰੈਪ ਕਰਕੇ ਚੌਲਾਂ 'ਚ ਰੱਖ ਦਿਓ।
ਹਾਂ ਵੀ ਆ ਵੀ ਐਂ ਉੱਪਰ ਨੂੰ ਜਾਣਾ ਚਾਹੀਦਾ।
ਇਹ ਨਾ ਖਿੱਚੋ, ਇਹ ਵੀ ਨੀ ਟੁੱਟ ਜਾਣਾ, ਹਲਕਾ ਹੀ ਆ।
ਇਹ ਤਾਂ ਇੱਕ ਲੱਗਾ ਆ। ਤੇ ਉੱਧਰ ਵੀ ਸਫਾਈ ਕਰਤੀ ਸੀ ਸਾਰੀ, ਤੇ ਇਸ ਲਈ ਜਿਹੜਾ ਆਪਣਾ ਖੱਡਾ ਸੀਗਾ,
ਜਿਹੜਾ ਉਹ ਸਾਰਾ ਬੈਗ ਤੇ ਸੀਗਾ, ਸਾਰਾ ਸਾਫ਼ ਹੋ ਗਿਆ ਹੁਣ।
ਤੇ ਇਸ ਲਈ ਆਪਣਾ ਖੱਡਾ ਜਿਹੜਾ ਸਾਰਾ ਪਹਾੜੀ ਬਣ ਗਿਆ, ਸਾਰਾ ਗਾਰਬੇਜ ਇਹਦੇ ਵਿੱਚ ਕਰਤਾ ਸੀ। ਇਹਨੂੰ ਉੱਤੇ ਚੜ੍ਹ ਕੇ ਹੁਣ ਦੱਬਣਾ ਦੁੱਬਣਾ ਪੈਣਾ ਜਾਂ ਕਿਸੇ ਚੀਜ਼ ਨਾਲ ਦੱਬਣਾ ਪੈਣਾ ਵਾ, ਫਿਰ ਥੱਲੇ ਨੂੰ ਹੋ ਜਾਊਗਾ ਹੌਲੀ ਹੌਲੀ। ਥੱਲੀ ਚੀਜ਼ ਫਿਰ ਖਾਦ ਬਣੀ ਜਾਊਗੀ ਆਪਣੇ ਆਪ ਹੀ। ਤੇ ਕਾਫੀ ਹਰੀਆਂ ਭਰੀਆਂ ਸਾਰੀਆਂ ਚੀਜ਼ਾਂ ਨਿਸਰੀਆਂ ਪਈਆਂ ਨੇ। ਆਹ ਕੀ ਆ, ਉਹ ਆ ਨਾ ਇਹ ਸੌਂਫ, ਬਾਕੀ ਬਾਹਲਾ ਹੀ ਵੱਡਾ ਹੋਇਆ ਪਿਆ।
ਸੌਂਫ।
ਆਹ ਵੀ ਬੜਾ ਵਧੀਆ ਵੱਧ ਰਿਹਾ। ਸਾਰਿਆਂ ਦੇ ਇੰਨੇ ਵਧੀਆ ਵਧੀਆ ਪੱਤੇ ਨਿਕਲ ਰਹੇ ਨੇ, ਛੋਟੇ ਛੋਟੇ ਅਮਰੂਦ, ਆੜੂ, ਸਾਰਿਆਂ ਦੇ ਮਾੜੇ ਛੋਟੇ ਛੋਟੇ ਪੱਤੇ ਨੇ। ਦੋ ਦਿਨਾਂ ਬਾਅਦ ਉਹ ਥੋੜੇ ਜਿਹੇ ਹੋਰ ਵੱਡੇ ਹੁੰਦੇ, ਦੇਖ ਕੇ ਇੰਨਾ ਵਧੀਆ ਲੱਗਦਾ ਉਹਨਾਂ ਨੂੰ। ਅਨਾਰ ਵੀ ਸ਼ਾਇਦ ਹੁਣ ਵੱਧ ਜੂਗਾ, ਡੈਡੀ ਨੇ ਬਾਹਲਾ ਹੀ ਰੋਟਾ ਵੋਟਾ ਕਰਤਾ ਸੀ। ਇੱਕ ਤਾਂ ਠੰਡ ਹੋ ਗਈ ਹਵਾ ਚੱਲਣ ਨਾਲ, ਹੁਣ ਵੀ ਕਿੰਨੀ ਜ਼ਿਆਦਾ ਹਵਾ ਚੱਲ ਰਹੀ ਹੈ, ਸਾਰੇ ਦਰਖਤ ਦਰਖਤ ਪੂਰੇ ਹਿੱਲ ਰਹੇ ਨੇ। ਤੇ ਮਹਿਕ ਵੀ ਬਿਮਾਰ ਜੀ ਹੋ ਗਈ ਸੀਗੀ, ਬਿਮਾਰ ਵੀ ਨਹੀਂ ਹੋਈ ਸੀ, ਪਤਾ ਨਹੀਂ ਕੀ ਹੋਇਆ ਸੀਗਾ ਅੱਜ ਫਿਰ ਸਰਵਾਈਕਲ, ਪਤਾ ਨਹੀਂ ਡਾਕਟਰ ਕਹਿੰਦਾ ਮਾਈਗ੍ਰੇਨ, ਕਈ ਕੁਛ ਦੱਸਤਾ ਡਾਕਟਰ ਨੇ ਤਾਂ।
ਸਰਵਾਈਕਲ, ਮਾਈਗ੍ਰੇਨ। ਡਾਕਟਰ ਨੇ ਹੋਰ ਉਹਦਾ।
ਅੱਜ ਗਏ ਸੀਗੇ ਤੇ ਹੁਣੇ ਉੱਠੀ ਆ, ਹੁਣ ਥੋੜੀ ਜਿਹੀ ਐਨਰਜੀ ਆਈ ਆ। ਦਵਾਈ ਤਾਂ ਨਹੀਂ ਲਿੱਤੀ? ਮੈਨੂੰ ਲੱਗਦਾ ਲੈਣ ਦੀ ਲੋੜ ਨਹੀਂ ਹੈਗੀ, ਆਈਂ ਸ਼ਾਇਦ ਠੀਕ ਹੋ ਜਾਊਗਾ। ਕਈ ਵਾਰ ਉਦਾਂ ਹੀ ਹੋ ਜਾਂਦਾ ਵਾ,
ਮੈਨੂੰ ਤਾਂ ਸਰਵਾਈਕਲ ਦਾ ਤਾਂ ਮੈਨੂੰ ਪਤਾ ਆ, ਉਹਦੇ ਇਲਾਜ ਲਈ ਤਾਂ ਮੈਂ ਡਾਕਟਰ ਕੋਲ ਆਪਣੇ ਕੋਲ ਜਾਣਾ, ਉਹਦੀ ਤਾਂ ਮੈਂ ਦਵਾਈ ਲੈ ਕੇ ਨਹੀਂ ਆਈ।
ਮੌਸਮ ਕਰਕੇ ਜਾਂ ਕਿਸੇ ਚੀਜ਼ ਕਰਕੇ ਉਦਾਂ ਹੋ ਜਾਂਦਾ ਵਾ। ਇਹ ਇਹ ਯਾਰ ਇਹ ਬਾਈ ਵੀ ਘੈਂਟ ਚੀਜ਼ ਆਪਣੇ ਆਪ ਇੰਨਾ ਵੱਧਦਾ ਰਹਿੰਦਾ, ਇਹ ਆਊਟ ਆਫ ਕੰਟਰੋਲ ਹੋ ਜਾਂਦਾ ਵਾ।
ਪਰ ਆਹ ਵਾਲੀ ਫਰੈਸ਼ਨੈਸ ਇੰਡੀਆ 'ਚ ਹੀ ਮਿਲਦੀ ਹੈ, ਕੈਨੇਡਾ 'ਚ ਨਹੀਂ।
ਹਾਂ, ਫਰੈਸ਼ਨੈਸ ਦੀ ਚੀਜ਼ ਹੈਗੀ ਆ। ਇਹ ਸਾਰਾ ਕੁਛ ਐਡਾ ਵੱਡਾ ਵੱਡਾ ਹੋਇਆ ਪਿਆ ਨਿੱਸਰ ਕੇ, ਹਰਾ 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 ਵਾਈ ਹਰੇ ਵਾਈ ਹੋਈ ਪਿਆ ਘਰ ਦੇ ਗਏ ਸੀ, ਦੇਖਿਓ ਹਰਾ ਚਾਰਾ ਕਿੰਨਾ ਹੈ ਨਾ। ਗੋਭੀ ਵੀ ਇੱਕਦਮ ਹੀ ਹੋ ਗਈ ਸਾਰੀ ਜਿਹੜੀ ਇੱਧਰਲੀ ਸਾਈਡ ਤੇ ਲਾਈ ਸੀ।
ਪਹਿਲਾਂ ਤਾਂ ਚੱਲ ਭੂਆ ਜੀ ਦੇ ਘਰੋਂ ਪੁਦੀਨਾ ਆ ਜਾਂਦਾ ਸੀਗਾ, ਹੁਣ ਭੂਆ ਜੀ ਨੇ ਘਰ ਚੇਂਜ ਕਰ ਲਿਆ।
ਨਹੀਂ, ਹੁਣ ਆਪਣੇ ਹੋਰ ਬੰਦੇ ਹੈਗੇ ਨੇ, ਉੱਥੋਂ ਲਿਆ ਕਰਾਂਗੇ,
ਉਹਨਾਂ ਨੇ ਵੀ ਘਰ ਚੇਂਜ ਕਰ ਲਿਆ।
ਉੱਥੇ ਹੁਣ ਵੱਧ ਹੋਊਗਾ। ਤੇ ਉਹ ਗੋਭੀ ਵੀ ਕਾਫੀ ਹੋ ਗਈ, ਇਕੱਠੀ ਹੋ ਜਾਂਦੀ ਹੈ ਨਾ, ਆਪਾਂ ਫਿਰ ਉਨੀ ਕੁ ਜਗ੍ਹਾ ਤੇ ਇਕੱਠੀ ਲਾ ਦਿੰਨੇ ਆ। ਆਹ ਵਿਚਾਰਾ ਇੱਕ ਸ਼ੇਰ ਪੁੱਤ ਰਹਿੰਦਾ ਵਾ ਇਕੱਲਾ ਹੀ, ਸਾਰੇ ਇਹਦੇ ਨਾਲ ਦੇ ਪੱਟੇ ਗਏ, ਇਹ ਨਹੀਂ ਪੱਟਿਆ ਗਿਆ। ਉਹ ਵੀ ਥੋੜਾ ਜਿਹਾ ਢਿੱਲਾ ਹੋ ਗਿਆ ਸੀਗਾ ਅੰਜੀਰ ਵਾਲਾ, ਪਰ ਹੁਣ ਉਹ ਫੇਰ ਪੱਤੇ ਕੱਢਣ ਲੱਗ ਗਿਆ ਦੁਬਾਰਾ ਵਧੀਆ।
ਠੰਡ ਹੋ ਗਈ ਸੀ ਨਾ, ਠੰਡ 'ਚ ਹੋ ਹੀ ਜਾਂਦਾ।
ਇੱਧਰ ਵੀ ਸਾਰੀ ਆ ਵਢਾਈ ਦੁਬਾਰਾ ਫੇਰ ਫੁੱਲ ਨਿਕਲਿਆ ਏ। ਗੰਨੇ ਦਾ ਕਿਸੇ ਦਿਨ ਐਕਸ਼ਨ ਕਰਨਾ ਪੈਣਾ ਸਾਰਾ।
ਏਦਾਂ ਕਿੰਨੀਆਂ ਹੀ ਮੂਲੀਆਂ ਸੀ ਜਿਹੜੀਆਂ ਵਿੱਚੇ ਪੱਕ ਪੁੱਕ ਗਈਆਂ ਜਾਂ ਟੁੱਟ ਗਈਆਂ ਸੀਗੀਆਂ, ਇੱਧਰ ਵੀ ਛੱਡੀਆਂ ਹੋਈਆਂ ਨੇ ਨਿਸਰਾਂ ਲਈ। ਮੰਮੀ ਕਹਿੰਦੇ ਹੁਣ ਪੱਟੇ ਹੋਣਾ ਫਿਰ ਇਹਨਾਂ ਨੂੰ ਸ਼ਾਇਦ ਮੂੰਗਰੇ ਲੱਗਦੇ ਹੁੰਦੇ ਆ। ਘਰ ਦੇ ਬੜੇ ਪਸੰਦ ਨਾਲ ਖਾਂਦੇ ਨੇ, ਮੈਨੂੰ ਨਹੀਂ ਵਧੀਆ ਲੱਗਦੇ। ਆ ਮੈਂ ਇਹਦੀ ਗੱਲ ਕਰਦੇ, ਦੇਖੋ ਕਿਵੇਂ ਇਹਦੇ ਨਾਮ ਸਾਰੇ ਆਹ ਸਾਰੀਆਂ ਬ੍ਰਾਂਚਸ ਵੱਧ ਰਹੀਆਂ ਨੇ, ਬਾਹਲੀ ਘੈਂਟ ਲੱਗਦੀ ਆ ਤੁਹਾਡੀਆਂ ਅੱਖਾਂ ਦੇ ਮੂਹਰੇ ਲਾਈਵ, ਮਤਲਬ ਕਿ ਚੀਜ਼ ਗਰੋ ਹੋ ਰਹੀ ਆ, ਦਿਖਦੀ ਆ ਨਾਲੇ ਤੁਹਾਨੂੰ ਗਰੋ ਹੁੰਦੀ ਹੁੰਦੀ ਸ਼ਾਰਟ ਟਾਈਮ ਦੇ ਵਿੱਚ।
ਡਾਕਟਰ ਨੇ ਵੈਸੇ ਮੈਨੂੰ ਨੀਵੀਂ ਪਾਉਣ ਤੋਂ ਵੀ ਮਨਾ ਕੀਤਾ ਆ, ਕਹਿੰਦਾ ਝੁਕਣਾ ਨੀਵੀਂ ਜਮਾਂ ਹੀ ਨਹੀਂ ਕਹਿੰਦਾ ਪਾਉਣੀ ਹੈਗੀ।
ਮਨ ਨੀਵਾਂ ਮੱਤ ਉੱਚੀ।
ਮੈਂ ਕਿਹਾ ਬਸ ਫੇਰ ਤਾਂ ਫੇਰ ਤਾਂ ਬਸ, ਮੈਂ ਕਿਹਾ ਇੱਥੇ ਹੀ ਰੱਖ ਲਓ ਮੈਨੂੰ। ਆਹ ਪੁਦੀਨਾ ਦੇਖੋ, ਇੱਧਰਲੀ ਸਾਈਡ ਵਾਲਾ ਫਰਕ ਦਾ।
ਹਾਂ, ਉਹ ਪੱਤੇ ਛੋਟੇ ਨੇ ਨਾ ਜਿਹੜਾ ਇੱਧਰਲੀ ਸਾਈਡ ਤੇ ਆ, ਇਹ ਜ਼ਿਆਦਾ ਹੀ ਵੱਡੇ ਨੇ।
ਹਾਂਜੀ।
ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਇਹ ਕਾਲੇ ਮਟਰ ਨੇ, ਮੈਂ ਕਦੇ ਨਹੀਂ ਦੇਖੇ ਸੁਣੇ ਸੀਗੇ। ਇਹ ਸਾਨੂੰ ਬੀਜ ਦਿੱਤੇ ਸੀ ਕਿਸੇ ਨੇ, ਸਾਨੂੰ ਵੀ ਨਹੀਂ ਪਤਾ ਸੀ ਕਿ ਉਹਨਾਂ ਨੂੰ ਵੀ ਨਹੀਂ ਪਤਾ ਸੀ ਕੀ ਆ। ਅਸੀਂ ਲਾਤੇ ਪਰੇ ਹੋ ਗਏ ਤੇ ਤਿੰਨ ਚਾਰ ਖੋਏ ਨੇ, ਕਾਫੀ ਲਾਏ ਸੀ, ਆਹ ਬੱਟ ਤੇ ਲਾਏ ਸੀ ਸਾਰੇ ਰੋਹ ਦੇ ਵਿੱਚ, ਇਹ ਇਕੱਠੇ ਹੋ ਗਏ ਇੰਨੇ ਕੁ। ਪਤਾ ਨਹੀਂ ਕੀ ਲੱਗਣਗੇ ਇਹਨਾਂ ਨੂੰ। ਆਹ ਕਿੰਨੀ ਸੋਹਣੀ ਲੱਗੀ ਜਾ ਰਹੀ ਆ।
ਕਾਲੇ ਮਟਰ ਮੰਮੀ ਕਹਿੰਦੇ ਖਾਦੇ ਹੋਏ ਨੇ, ਅਸੀਂ ਤਾਂ ਕਹਿੰਦੇ ਹੁੰਦੇ ਸੀ ਪਹਿਲਾਂ ਨਾਲ।
ਹਾਂ, ਮਾਸੀ ਨੇ ਜਈ ਦੇਖ ਕੇ ਪਛਾਣੇ, ਮੰਮੀ ਨੂੰ ਵੀ ਨਹੀਂ ਪਤਾ ਸੀਗਾ ਵੀ ਮਾਸੀ ਨੇ ਦੱਸਿਆ, ਫਿਰ ਮੰਮੀ ਨੂੰ ਪਤਾ ਲੱਗਿਆ ਵੱਡੀ ਮਾਸੀ ਨੇ। ਸੌਂਫ ਕਿੰਨੀ ਘੈਂਟ ਲੱਗਦੀ ਹੈ ਨਾ।
ਹਾਂਜੀ
ਇਹ ਆਹ ਸਾਰੀ ਸੌਂਫ ਦੇ ਬੀਜ ਇਹਨਾਂ ਨੂੰ ਲੱਗਣੇ ਆ।
ਹਾਂਜੀ,
ਵਾਹ,
ਇਹਨੂੰ ਖਾ ਵੀ ਸਕਦੇ ਆ।
ਹੁਣ ਨਾ ਖਾਈ। ਮੰਮੀ ਵੀ ਆ ਗਏ, ਮੰਮੀ ਦੇਖਦੇ ਆ, ਤਾੜੀ ਮਾਰਦੇ ਆ।
ਇਸਮੇਂ ਤਾਂ ਖੁਸ਼ਬੂ ਹੀ ਨਹੀਂ ਹੈ।
ਮੰਮੀ ਹਲਿਆ ਵੀ ਦਿਖਾਉਂਦੇ ਆ। ਮੰਮੀ ਆਹ ਤਾਂ ਟੁੱਟੀ ਪਈ ਆ, ਇਹ ਫਿਰ ਲੈ ਚੱਲਦੇ ਆ ਉਧਰ ਨੂੰ, ਟਮਾਟਰ ਤੋੜ ਲਓ।
ਆ ਦਿਮਾਗ ਦੇਖ ਲੈ ਭੈਣ ਜੀ ਦਾ, ਕੁਛ ਨਹੀਂ ਹੈਗਾ, ਘਾਹ ਉੱਗਣ ਨੂੰ ਪਾਣੀ ਓ ਪਾਣੀ ਲਾ ਗਈ। ਇਹ ਹਰਦੀਪ ਨੂੰ ਇੰਨਾ ਵੀ ਪਤਾ ਨਹੀਂ ਹੈਗਾ।
ਆ ਇੰਨੀ ਕੁ ਟਾਹਣੀ ਨੂੰ ਇੰਨੇ ਟਮਾਟਰ ਲੱਗੇ ਹੋਏ ਸੀ, ਵਿਚਾਰਾ ਵਜਨ ਹੀ ਇਹਦੇ ਉੱਤੇ ਵਿਚਾਰੀ ਤੇ ਬੜਾ ਵੱਧ ਗਿਆ। ਹੋਰ ਤਾਂ ਨਹੀਂ ਰਹਿ ਗਿਆ ਕੋਈ?
ਹੋਰ ਬਹੁਤ ਲੱਗਣੇ ਸੀ, ਲੈ ਭਰੀ ਪਈ ਸੀ।
ਹੂੰ, ਪਰ ਵਜਨ ਹੀ ਇੰਨਾ ਹੋ ਗਿਆ ਇਹਦੇ ਤੇ, ਇਹ ਵੀ ਵਿਚਾਰੀ ਕੀ ਕਰਦੀ।
ਇਹ ਵਧਿਆ ਹੀ ਬਹੁਤ ਆ।
ਹੂੰ, ਉਹ ਵੀ ਜਿਹੜਾ ਇੱਧਰਲੀ ਸਾਈਡ ਤੇ ਆ ਉਹ ਵੀ ਐਵੇਂ ਹੀ ਆ, ਆਲੇ ਦੁਆਲੇ ਨੂੰ ਕਿੱਡਿਆ ਪਿਆ।
ਹਾਂ, ਟਰੀ ਬਣੇ ਪਏ ਨੇ।
ਅਸਲ 'ਚ ਆਪਾਂ ਉੱਚਾ ਬਾਂਸ ਕੋਈ ਚਾਹੀਦਾ, ਇਹਨਾਂ ਨੂੰ ਉੱਤੋਂ ਬੰਨ੍ਹਦੇ ਨੇ, ਟਿੱਪ ਬੰਨ ਕੇ ਫਿਰ ਮੈਨੂੰ ਲੱਗਦਾ ਖਿੱਚਦੇ ਆ।
ਇਹ ਪੱਤੇ ਬਹੁਤ ਸੋਹਣੇ ਸੀ, ਮੋਟੇ ਜਿਹੇ, ਫਿਰ ਮੈਂ ਕਿਹਾ ਚੱਲ ਲੈ,
ਹੂੰ, ਇਹ ਤਾਜ਼ਾ ਹੋਇਆ ਹੋਇਆ ਨਾ ਫੁੱਟਿਆ।
ਇਹ ਮੈਨੂੰ ਐਂਡ ਤੇ ਦਿਖੇ, ਮੈਂ ਕਿਹਾ ਚੱਲ ਲਈ ਜਾਂਦੀ ਆ ਖਿੱਚ ਕੇ ਵੀ।
ਕੱਲ ਉਹ ਵੀ ਦੇਖਦਾ ਸੀ ਅੰਕਲ ਪਿਛਲਾ ਦਰ ਪੰਮੀ ਆਂਟੀ ਦੇ ਘਰ ਵਾਲਾ, ਕਹਿੰਦਾ ਕਿੰਨਾ ਸੋਹਣਾ ਫੁੱਟਿਆ ਹੋਇਆ।
ਮੈਂ ਕਿਹਾ ਚੱਲ ਇਹ ਲਈ ਜਾਂਦੇ ਆ ਵਿੱਚ। ਪਹਿਲਾਂ ਮੈਂ ਛੋਟੇ ਛੋਟੇ ਨਾਲ ਮੱਥਾ ਮਾਰਦੀ ਰਹਿ ਗਈ।
ਤਾਂ ਬਹੁਤ ਫੁੱਟਿਆ ਹੋਇਆ।
ਥੋੜਾ ਸੀ ਨਾ, ਦੂਜਾ ਜ਼ਿਆਦਾ ਸੀਗਾ। ਇਹ ਤਾਂ ਅੱਡੀ ਦੀਂਦਾ।
ਪਰ ਸਾਰਾ ਸਮਾਨ ਪਾ ਲਿਆ ਭਾਈ ਵਿੱਚ, ਆਹੀ ਰਹਿੰਦਾ ਸੀ।
ਪਿਆਜ਼, ਮਿਰਚਾਂ।
ਪਿਆਜ਼, ਮਿਰਚ, ਇਮਲੀ, ਸਿਰਕੇ ਵਾਲੀਆਂ ਮਿਰਚਾਂ, ਧਨੀਆ ਐਂਡ ਪੁਦੀਨਾ। ਵੈਸੇ ਲਸਣ ਵੀ ਪਾ ਸਕਦੇ ਸੀ, ਪਰ ਫਿਰ ਜਦੋਂ ਰਾਤ ਨੂੰ ਖਾਣੀ ਹੈ ਤਾਂ ਸਮੈਲ ਜਿਹੀ ਆਈ ਜਾਂਦੀ ਹੈ ਲਸਣ ਦੀ।
ਵੈਸੇ ਵੀ ਕੀ ਹੋਇਆ ਕਿ ਮੈਨੂੰ ਪੀਲੀ ਦਾਲ ਮੇਰੀ ਫੇਵਰੇਟ ਆ। ਮੈਂ ਕੱਲ੍ਹ ਦਾ ਕੁਛ ਖਾਧਾ ਨਹੀਂ ਸੀ, ਮੈਂ ਅੱਜ ਬਣਾਈ ਸੀ ਦਾਲ।
ਡੈਡੀ ਕਹਿੰਦੇ ਚਟਣੀ ਬਣਾਓ।
ਡੈਡੀ ਕਹਿੰਦੇ ਹੁਣ ਚਟਨੀ ਵੀ ਚਾਹੀਦੀ ਆ ਜੇ ਮੈਨੂੰ ਦਾਲ ਖਵਾਉਣੀ ਆ ਤਾਂ।
ਚਲੋ ਭਾਈ, ਅਸੀਂ ਤਾਂ ਕੁੱਟਣੀ ਹੋਈ ਆ ਹੁਣ।
ਮੈਂ ਕਿਹਾ ਚਲੋ, ਮੈਂ ਕਿਹਾ ਸੋਚਦੀ ਪਹਿਲਾਂ ਮੈਂ ਵੀ ਸੀ, ਫਿਰ ਮੈਂ ਸੋਚਿਆ ਛੱਡ ਪਰੇ, ਕੀ ਮਿਰਚਾਂ ਖਾਣੀਆਂ ਨੇ।
ਮੈਂ ਤਾਂ ਸਵੇਰੇ ਤੋੜਨ ਗਈ ਸੀ, ਮੈਂ ਕਿਹਾ ਚਟਣੀ ਬਣਾਉਣੇ ਆ, ਫਿਰ ਮੈਂ ਕਾਹਨੂੰ ਇੰਨਾ ਵਾਧਾ ਵਧਾਉਣਾ, ਰੋਟੀ ਤਾਂ ਕਿਸੇ ਨੇ ਖਾਧੀ ਨਹੀਂ ਸਵੇਰੇ, ਪਰ ਕੁੱਟਣੀ ਪੈ ਗਈ ਫਿਰ ਵੀ ਅੱਜ।
ਉਹ ਡੈਡੀ ਨੂੰ ਇੱਕ ਦਿਨ ਕੋਈ ਕਹਿ ਕੇ ਗਿਆ ਸੀਗਾ ਵੀ ਅਸੀਂ ਚਟਨੀ ਕੁੱਟੀ ਆ।
ਟਲਦੇ ਟਲਦੇ ਕੁੱਟਣੀ ਪੈ ਗਈ।
ਉਦਣ ਦੀ ਮੈਂ ਸੁਣੀ ਹੋਈ ਆ। ਬਸ ਤੋਰੇ ਫੇਰੇ 'ਚ ਹੀ ਕੰਮ ਰਹਿ ਗਿਆ।
ਨਹੀਂ, ਅੱਜ ਤਾਂ ਰਾਜਦੀਪ ਨੇ ਕਟਵਾ ਕੇ ਖਾਧੀ ਆ ਮੰਮੀ ਤੋਂ। ਉਹ ਹਾਂ ਹਾਂ, ਉਹ ਦੱਸ ਕੇ ਗਿਆ ਸੀ, ਚਾਚੀ ਦੱਸ ਕੇ ਗਈ ਆ।
ਰਾਜਦੀਪ ਦੀ ਉਹ ਗੱਲ ਮੈਂ ਸੁਣੀ ਸੀ।
ਪਿਆਜ਼ ਵੀ ਮਸਾਂ ਹੀ ਮਰਨਗੇ ਇਹ।
ਅੱਡੋ ਅੱਡ ਹਿਸਾਬ ਕਿਤਾਬ ਆ।
ਹੂੰ
ਮੈਂ ਕਿਹਾ ਅੱਡੋ ਅੱਡ ਹਿਸਾਬ ਕਿਤਾਬ ਆ।
ਹੂੰ।
ਸਾਡੇ ਪਹਿਲਾਂ ਜਮਾਂ ਹੀ ਪੁਦੀਨਾ ਬਰੀਕ ਕਰ ਲੈਂਦੇ ਸੀਗੇ। ਹੈਂ।
ਮੈਂ ਤਾਂ ਨਹੀਂ ਸੱਟ ਲਿਆ ਜਿਹੜਾ ਕੁਛ ਮੇਰੇ ਹੱਥ 'ਚ ਆਇਆ।
ਆਪਾਂ ਤਾਂ ਵੈਸੇ ਇਕੱਠੇ ਹੀ ਪਾਉਣੇ ਹੁੰਦੇ ਆ ਸਾਰਾ।
ਮੈਂ ਤਾਂ ਇਕੱਠਾ ਹੀ ਪਾ ਦਿੰਦੀ ਹਾਂ ਸਾਰਾ ਕੁਛ। ਮਿਰਚਾਂ ਕੁੱਟ ਲਵੇ ਨੂਣ 'ਚ ਪਹਿਲਾਂ, ਫਿਰ ਸੌਖਾ ਰਹਿੰਦਾ।
ਹਾਂਜੀ। ਅਸੀਂ ਵੀ ਮਿਰਚ ਤਾਂ ਜ਼ਿਆਦਾ ਲਾਲ ਲਾਲ ਪਾਉਂਦੇ ਹੁੰਦੇ ਸੀਗੇ ਨਾ।
ਹਾਂ, ਪਰ ਤੁਸੀਂ ਲਾਲ ਮਿਰਚਾਂ ਵੀ ਕੁੱਟਦੇ ਸੀ ਕੰਬੜੇ ਵਾਲਿਆਂ ਵਾਂਗੂ।
ਹੁਣ ਖਾਣ ਨੂੰ ਨੀ ਜੀਅ ਕਰਦਾ।
ਅੱਜ ਤਾਂ ਪਹਿਲਾਂ ਹੀ ਬਾਹਾਂ ਇੰਨੀਆਂ ਦੁਖਦੀਆਂ ਨੇ।
ਹਾਂ।
ਕਿਉਂ ਦੁਖਦੀਆਂ ਨੇ?
ਪਤਾ ਨੀ, ਮੈਂ ਤਾਂ ਪਈ ਸੀ।
ਕਾਰਨ ਦੱਸ। ਹਾਂ।
ਅੱਛਾ। ਇਹ ਮਿੱਟੀ ਤਾਂ ਮੈਂ ਦੇਖ ਲਈ ਸੀ।
ਹੂੰ।
ਪਰ ਮੈਨੂੰ ਇਹ ਨੀ ਪਤਾ ਵੀ ਅੱਜ ਲਾਈ ਹੈ ਕਿ ਕੱਲ।
ਅੱਜ ਲਾਈ ਹੈ, ਪੂਰਾ ਸਵਾ ਡੇਢ ਘੰਟਾ ਲੱਗ ਗਿਆ, ਸਾਰੇ ਲਾਤੀ।
ਮੈਂ ਅੱਧੀ ਬੇਸੁਰਤ ਚ ਘੁੰਮ ਰਹੀ ਸੀ।
ਹੂੰ। ਫੋਨ ਕਿਹਦਾ ਵੱਜ ਰਿਹਾ?
ਤੁਹਾਡਾ।
ਰੋਟੀ ਦਾ ਨਜ਼ਾਰਾ ਨਹੀਂ ਆਉਂਦਾ ਕਿਸੇ ਵੀ ਦਾ।
ਚੁੱਲ੍ਹੇ ਵਾਲੀ ਆ ਮਿੱਸੀ ਰੋਟੀਆਂ ਦਾਲ ਨਾਲ।
ਹੂੰ ਹੂੰ, ਬਹੁਤ ਸਵਾਦ ਲੱਗਦੀਆਂ ਨੇ।
I don't think so. ਬਾਕੀ ਖਾ ਕੇ ਪਤਾ ਲੱਗੂ, ਚਟਣੀ ਹੈਗੀ ਆ। ਚਲੋ,
ਮੈਂ ਇੱਕ ਵਾਰ ਨਾਨਕੇ ਖਾਧੀ ਸੀ, ਮੈਨੂੰ ਜਮਾਂ ਹੀ ਸਵਾਦ ਨਹੀਂ ਸੀ ਆਈ।
ਮੈਨੂੰ ਵੀ ਲੱਗਦਾ ਵੀ ਮਿੱਸੀ ਨਾਲ।
ਅਸਲ 'ਚ ਉਹਨਾਂ ਦੀ ਦਾਲ ਵੀ ਮਿੱਠੀ ਸੀਗੀ।
ਦੂਜੀ ਗੱਲ ਆਪਾਂ ਨੂੰ ਇੱਕ ਇਹ ਵੀ ਆ ਨਾ, ਮਿੱਸੀ ਆਪਾਂ ਸਵੇਰੇ ਹੀ ਖਾਂਦੇ ਆ।
ਬਹੁਤ ਸਵਾਦ ਲੱਗਦੀ ਆ। ਆਪਣੇ ਉਧਰਲੇ ਚਾਚੀ ਜੀ ਹੋਣੀ ਆਲੂਆਂ ਦੀ ਸਬਜ਼ੀ ਬਣਾ ਕੇ, ਉਬਾਲ ਕੇ, ਨਾਲ ਚਟਨੀ ਕੁੱਟ ਕੇ ਮਿੱਸੀਆਂ ਰੋਟੀਆਂ ਇੰਨੀਆਂ ਸਵਾਦ ਲੱਗਦੀਆਂ ਨੇ, ਮੋਠਾਂ ਦੀ ਨਾਲ,
ਆਲੂਆਂ ਵਾਲੀ ਨਾਲ ਤਾਂ ਮੰਨ ਸਕਦੇ ਹਾਂ।
ਹਾਂ, ਦਾਲ ਨਾਲ ਥੋੜਾ ਜਿਹਾ ਉਹ ਲੱਗਦਾ।
ਮੋਠਾਂ ਦੀ ਨਾਲ, ਮਸਰੀ ਦੀ ਨਾਲ।
ਉਹਨਾਂ ਨੇ ਮੋਠਾਂ ਨਾਲ ਨਾਨਕਿਆਂ ਨੇ ਬਣਾਈ ਸੀਗੀ, ਉਹ ਲੂਣ ਮਿਰਚ ਵੀ ਘੱਟ ਪਾਇਆ ਹੋਇਆ ਸੀ।
ਲੂਣ ਮਿਰਚ ਘੱਟ ਹੁੰਦਾ ਉਹਨਾਂ ਦੇ ਚ।
ਉਹਨਾਂ ਨੇ ਜਮਾਂ ਹੀ ਨਹੀਂ ਸੀ, ਕੋਈ ਟੇਸਟ ਹੀ ਨਹੀਂ ਹੈ।
ਇਹ ਡੈਡੀ ਨੂੰ ਦੇਣੀ ਆ?
ਹਾਂਜੀ।
ਡੈਡੀ ਇੱਕ ਰੋਟੀ ਖਾਣਗੇ ਕਿ ਦੋ?
ਇਹ ਤਾਂ ਡੈਡੀ ਨੂੰ ਪਤਾ ਹੈ।
ਤੁਹਾਨੂੰ ਪਤਾ ਲੱਗੂਗਾ ਪੁੱਛ ਕੇ ਅੰਦਰ ਜਾ ਕੇ।
ਇੰਡੀਆ ਵਾਲਿਆਂ ਨੇ ਫਸਾ ਲਿਆ ਮੈਚ, ਦੋ ਜਣੇ ਆਊਟ ਹੋ ਗਏ ਤੇ ਮੈਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਰਾਤ ਨੂੰ ਆਹ ਰੋਟੀ ਖਾਂਦੇ ਹੋਏ। ਮੱਕੀ ਦਾ ਖਾਧੀ, ਉਹ ਵੀ ਦਾਲ ਨਾਲ, ਤੇ ਉੱਤੋਂ ਜੀ ਦਹੀਂ ਨਹੀਂ ਹੈਗਾ। ਬੜਾ ਵੀਅਰਡ ਕੰਬੀਨੇਸ਼ਨ। ਮੈਂ ਜੇ ਕੋਈ ਹੋਰ ਬੰਦਾ ਖਾਂਦਾ, ਮੈਂ ਉਹਨੂੰ ਕਹਿਣਾ ਸੀ ਤੂੰ ਆਹ ਕਿਹੜੇ ਕੰਬੀਨੇਸ਼ਨ ਰੋਟੀ ਖਾ ਰਿਹਾ। ਮੈਂ ਵੀ ਉਹਦੇ ਨਾਲ ਹੀ ਖਾ ਰਿਹਾ ਹੁਣ। ਰੋਟੀ ਦਾ ਕੰਬੀਨੇਸ਼ਨ ਤਾਂ ਉਹੀ ਚਟਨੀ ਨਾਲ ਹੀ ਹੈਗਾ। ਦਾਲ ਦਾ ਤਾਂ ਮੈਨੂੰ ਸਵਾਦ ਹੀ ਬੜਾ ਨਹੀਂ, ਚਟਨੀ ਨੇ ਓਵਰਕਮ ਕਰ ਲਿਆ।
ਮੈਂ ਵੀ ਇੱਕ ਵਾਰ ਖਾਧੀ ਸੀ, ਮੈਨੂੰ ਕੋਈ ਟੇਸਟ ਨਹੀਂ ਸੀ ਆਇਆ।
ਦਾਲ ਦਾ ਸਵਾਦ ਹੈਗਾ, ਪਰ ਚਟਨੀ ਨਾਲ ਬੜਾ ਸਵਾਦ ਲੱਗਦਾ। ਇਕੱਲੀ ਚਟਨੀ ਨਾਲ ਹੀ ਖਾਣੀ ਰੋਟੀ ਇੰਨੀ ਵਧੀਆ ਲੱਗਦੀ। ਰੋਟੀ ਪਰ ਬਹੁਤ ਸਵਾਦ ਲੱਗਦੀ ਮੈਨੂੰ, ਐਸੀ ਰੋਟੀ ਨਹੀਂ ਵਧੀਆ ਲੱਗਣੀ। ਨਵੇਂ ਸਪਿਨਰ ਨੇ ਸ਼ਰਮਾ ਪਹਿਲੇ ਓਵਰ 'ਚ ਆਊਟ ਕਰਤਾ।
ਪਰ ਮੈਨੂੰ ਅਜੇ ਦਾਲ ਨਹੀਂ ਸਵਾਦ ਲੱਗੀ।
ਕੀ ਕਰ ਸਕਦੇ ਹਾਂ, ਠੀਕ ਆ, ਨਾਟ ਬੈਡ।
ਮੰਮੀ ਕਹਿੰਦੇ ਤੇਰੇ ਮੂੰਹ ਦਾ ਹੀ ਟੇਸਟ ਦਾ ਫਰਕ ਪਿਆ ਹੋਇਆ।
ਤੇਰੇ ਮੂੰਹ ਦਾ ਹੀ ਫਰਕ ਪਿਆ ਹੋਣਾ ਸਵਾਦ ਦਾ।
ਮੰਮੀ ਕਹਿੰਦੇ ਮੈਨੂੰ ਤਾਂ ਬਹੁਤ ਸਵਾਦ ਲੱਗੀ।
ਪਰ ਵਧੀਆ ਨਹੀਂ, ਠੀਕ ਆ, ਰੋਟੀ ਮੈਨੂੰ ਠੀਕ ਲੱਗੀ। ਮੈਨੂੰ ਐਂ ਸੀ ਸਵਾਦ ਨਹੀਂ ਲੱਗਣੀ, ਪਤਾ ਨਹੀਂ ਕਿਹੋ ਜਿਹੀ ਲੱਗੂਗੀ, ਪਰ ਵਧੀਆ ਵਾ।